ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਕਿ ਆਪਾਂ ਅੱਜ ਸਭ ਜਣ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਹਾਂ, ਪਰਮੇਸ਼ਰ ਜੀ ਨੇ ਸਾਨੂੰ ਅੱਜ ਰਾਤ ਦੇ ਸਮੇਂ ਦੀ ਹਜ਼ੂਰੀ ਦਿੱਤੀ ਹੈ, ਤਾਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਕਿ ਪਰਮੇਸ਼ਰ ਜੀ ਨੇ ਸਾਨੂੰ ਰਾਤ ਦੇ ਸਮੇਂ ਤੱਕ ਸੰਭਾਲ ਕੇ ਰੱਖਿਆ ਅਤੇ ਪਰਮੇਸ਼ਰ ਜੀ ਦੀ ਮਹਿਮਾ ਦੇ ਲਈ ਇੱਕ ਗੀਤ ਨੂੰ ਬੋਲਾਂਗੇ। ਹਾਲੇਲੂਇਆ। ਤੇਰਾ ਲਹੂ ਬੜਾ ਕੀਮਤੀ ਹੈ, ਤੇਰਾ ਲਹੂ ਬੜਾ ਕੀਮਤੀ ਹੈ, ਤੇਰਾ ਲਹੂ ਬੜਾ ਕੀਮਤੀ ਹੈ ਪ੍ਰਭੂ, ਤੇਰਾ ਲਹੂ ਬੜਾ ਕੀਮਤੀ ਹੈ। क्योंकि उस लहू में जो ताकत है, जिससे हम पाते हैं छुटकारा, क्योंकि उस लहू में जो ताकत है, जिससे हम पाते हैं छुटकारा, तेरा लहू बड़ा कीमती है, तेरा लहू बड़ा कीमती है प्रभु, तेरा लहू बड़ा कीमती है प्रभु, तेरा लहू बड़ा कीमती है। तूने वो लहू बहाया है, सारी दुनिया को बचाया है। तूने जो लहू बहाया है, सारी दुनिया को बचाया है। कभी तूने किसी से न कुछ मांगा, कभी तूने किसी से न कुछ चाहा, तेरा लहू बड़ा कीमती है, तेरा लहू बड़ा कीमती है प्रभु, तेरा लहू बड़ा कीमती है प्रभु, तेरा लहू बड़ा कीमती है। क्योंकि उस लहू में जो ताकत है, जिससे हम पाते हैं छुटकारा, क्योंकि उस लहू में जो ताकत है, जिससे हम पाते हैं छुटकारा, तेरा लहू बड़ा कीमती है, ਤੇਰਾ ਲਹੂ ਬੜਾ ਕੀਮਤੀ ਹੈ ਪ੍ਰਭੂ। ਹਾਲੇਲੂਇਆ। ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਜ਼ਬੂਰ ਇਕੱਤੀ ਅਧਿਆਇ ਦੀ ਚੌਵੀ ਨੰਬਰ ਆਇਤ। ਹੇ ਸਾਰੇ ਯਹੋਵਾ ਦੀ ਆਸ ਰੱਖਣ ਵਾਲਿਓ, ਤਕੜੇ ਹੋਵੋ ਅਤੇ ਤੁਹਾਡਾ ਮਨ ਦਲੇਰ ਹੋਵੇ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਦੇ ਦਾਸ ਆਖਦੇ ਨੇ ਕਿ ਹੇ ਸਾਰੇ ਯਹੋਵਾ ਦੀ ਆਸ ਰੱਖਣ ਵਾਲਿਓ, ਯਾਨੀ ਕਿ ਪਰਮੇਸ਼ਰ ਦੀ ਆਸ ਤਾਂ ਆਪਾਂ ਸਾਰੇ ਹੀ ਰੱਖਦੇ ਹਾਂ। ਪਰਮੇਸ਼ਰ ਦੀ ਆਸ ਰੱਖਣ ਵਾਲੇ ਆਪਾਂ ਸਾਰੇ ਭੈਣ ਭਰਾ ਹਾਂ, ਤੇ ਪਰਮੇਸ਼ਰ ਜੀ ਨੇ ਅੱਜ ਸਾਨੂੰ ਕਿਹਾ ਕਿ ਤਕੜੇ ਹੋਵੋ, ਤੁਹਾਡਾ ਮਨ ਦਲੇਰ ਹੋਵੇ। ਕਹਿਣ ਦਾ ਭਾਵ ਕਿ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਤੁਸੀਂ ਕਿਸੇ ਵੀ ਪਰਿਸਥਿਤੀ ਤੋਂ, ਕਿਸੇ ਵੀ ਕੰਡੀਸ਼ਨ ਦੇ ਵਿੱਚ, ਕਿਸੇ ਦੁੱਖ ਦੇ ਵਿੱਚ, ਕਿਸੇ ਵੀ ਕਿਸੇ ਤਰ੍ਹਾਂ ਦੀ ਵੀ ਕੰਡੀਸ਼ਨ ਦੇ ਵਿੱਚ ਤੁਸੀਂ ਡਰਨਾ ਨਹੀਂ ਆ। ਪਰਮੇਸ਼ਰ ਕੀ ਕਹਿੰਦੇ? ਤਕੜੇ ਹੋਵੋ ਤੇ ਤੁਹਾਡਾ ਮਨ ਕੀ ਹੋਵੇ? ਦਲੇਰ ਹੋਵੇ। ਪਰਮੇਸ਼ਰ ਕਹਿੰਦੇ ਤਕੜੇ ਹੋਵੋ ਤੇ ਦਲੇਰ ਹੋਵੋ। ਤੋ ਜਿਹੜੇ ਭੈਣ ਭਰਾਵਾਂ ਦੇ ਅੰਦਰ ਡਰ ਆ ਜਾਂ ਕਿਸੇ ਗੱਲ ਦਾ ਵਹਿਮ ਆ ਜਾਂ ਪਰਮੇਸ਼ਰ ਦੇ ਕਿਸੇ ਦੇ ਮਨ ਦੇ ਵਿੱਚ ਕੋਈ ਡਾਊਟ ਆ ਜਾਂ ਫਿਰ ਕਿਸੇ ਦਾ ਕੰਮ ਰੁਕਿਆ ਹੋਇਆ ਆ ਤੇ ਉਹਨਾਂ ਦੇ ਮਨ ਦੇ ਅੰਦਰ ਇੱਕ ਅਜੀਬ ਜਿਹਾ ਖੌਫ ਆ, ਤਾਂ ਅੱਜ ਦਾ ਵਚਨ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਜੋ ਅਸੀਂ ਲੈ ਕੇ ਆਏ ਪਰਮੇਸ਼ਰ ਜੀ ਦੇ ਵੱਲੋਂ, ਅੱਜ ਦਾ ਵਚਨ ਉਹਨਾਂ ਭੈਣਾਂ ਭਰਾਵਾਂ ਦੇ ਲਈ ਹੈ। ਤਾਂ ਅੱਜ ਦੇ ਵਚਨ ਦੇ ਦੁਆਰਾ ਪ੍ਰਾਰਥਨਾ ਕਰਾਂਗੇ। Hallelujah, hallelujah, hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਮੇਰੇ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੇ ਵਚਨ ਦੇ ਲਈ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਪਰਮੇਸ਼ਰ ਜੀ ਰਾਤ ਦੇ ਸਮੇਂ ਦੇ ਵਿੱਚ। ਖੁਦਾਵੰਦ ਜੀ, ਅੱਜ ਦੇ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਜੋ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਸਾਡੇ ਸਾਰੇ ਹੀ ਭੈਣਾਂ ਭਰਾਵਾਂ ਦੀ ਜ਼ਿੰਦਗੀ ਨੂੰ ਬਦਲਣਾ ਖੁਦਾਵੰਦ ਜੀ। ਪਰਮੇਸ਼ਰ ਜੀ, ਸੱਚਮੁੱਚ ਤੁਸੀਂ ਕਿਹਾ ਕਿ ਯਹੋਵਾ ਦੀ ਆਸ ਰੱਖਣ ਵਾਲੇ ਤਕੜੇ ਹੋਣ ਤੇ ਤੁਹਾਡਾ ਮਨ ਦਲੇਰ ਹੋਵੇ। ਪ੍ਰਭੂ ਜੀ, ਤੁਸੀਂ ਸਾਨੂੰ ਕਿਹਾ ਕਿ ਤੁਸੀਂ ਦਲੇਰੀ ਨੂੰ ਫੜੋ, ਤੁਹਾਡਾ ਮਨ ਦਲੇਰ ਹੋਵੇ। ਸੱਚਮੁੱਚ ਪਰਮੇਸ਼ਰ ਜੀ, ਅੱਜ ਜਿੰਨੇ ਵੀ ਭੈਣ ਭਰਾ ਥੱਕੇ ਹੋਏ ਨੇ ਖੁਦਾਵੰਦ ਜੀ, ਕਿਸੇ ਬੋਝ ਦੇ ਹੇਠ ਨੇ ਪਰਮੇਸ਼ਰ ਜੀ, ਜਿਹੜੇ ਭੈਣ ਭਰਾ ਖੁਦਾਵੰਦ ਜੀ ਕਿਸੇ ਡਰ ਦੇ ਵਿੱਚ ਜਾਂ ਖੌਫ ਦੇ ਵਿੱਚ, ਪਰਮੇਸ਼ਰ ਜੀ ਅੱਜ ਇਹਨਾਂ ਦੇ ਹਰ ਇੱਕ ਡਰ ਨੂੰ, ਖੌਫ ਨੂੰ ਪ੍ਰਭੂ ਜੀ ਆਪਣੇ ਹੱਥਾਂ 'ਚ ਲੈ ਲਓ ਖੁਦਾਵੰਦ ਜੀ। ਹਮੇਸ਼ਾ ਦੇ ਲਈ ਪਰਮੇਸ਼ਰ ਜੀ ਇਹਨਾਂ ਦੇ ਡਰ ਖੌਫ ਨੂੰ ਖਤਮ ਕਰੋ ਔਰ ਇਹਨਾਂ ਦੇ ਅੰਦਰ ਇੱਕ ਨਵੀਂ ਦਲੇਰੀ ਪ੍ਰਭੂ ਜੀ, ਇਹਨਾਂ ਦੇ ਅੰਦਰ ਇੱਕ ਨਵਾਂ ਬਲ ਭਰ ਦਿਓ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਅੱਜ ਦੇ ਇਹਨਾਂ ਵਚਨਾਂ ਨੂੰ ਖੁਦਾ ਵੈਰੀ ਦੀ ਕੋਈ ਵੀ ਸ਼ਕਤੀ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ। ਅੱਜ ਦਾ ਇਹ ਵਚਨ ਪਰਮੇਸ਼ਰ ਜੀ ਸਾਡੇ ਹਿਰਦਿਆਂ ਦੇ ਅੰਦਰ ਪ੍ਰਭੂ ਜੀ ਵਾਸ ਕਰੇ ਔਰ ਪ੍ਰਭੂ ਜੀ ਹਜ਼ਾਰਾਂ ਲੱਖਾਂ ਗੁਣਾ ਫਲ ਨੂੰ ਲੈ ਕੇ ਆਵੇ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਰ ਜੀ, ਇਸ ਆਸ਼ੀਸ਼, ਇਸ ਬਚਨ ਦੇ ਦੁਆਰਾ ਪਰਮੇਸ਼ਰ ਜੀ ਸਭ ਨੂੰ ਆਸ਼ੀਸ਼ ਬਰਕਤ ਮਿਲੇ ਮੇਰੇ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੇ ਖੂਬਸੂਰਤ ਵਚਨ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਾਰਥਨਾ ਕਰਦੇ ਪਰਮੇਸ਼ਰ ਜੀ ਖਾਸ ਰਾਤ ਦੇ ਸਮੇਂ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ।
ਦਇਆ ਕਰੋ ਮੇਰੇ ਮਹਾਨ ਪਰਮੇਸ਼ਰ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ। ਮਹਾਨ ਖੁਦਾਵੰਦ ਜੀ, ਜਿਨ੍ਹਾਂ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਰਾਤ ਦੇ ਸਮੇਂ ਡਰ ਲੱਗਦਾ ਖੁਦਾਵੰਦ ਜੀ, ਜੋ ਆਪਣੇ ਸੋਚਾਂ ਵਿਚਾਰਾਂ ਦੇ ਵਿੱਚ ਪ੍ਰਭੂ ਜੀ ਫਸੇ ਰਹਿੰਦੇ ਨੇ ਮੇਰੇ ਮਹਾਨ ਖੁਦਾਵੰਦ ਜੀ, ਰਾਤ ਦੇ ਸਮੇਂ ਪਰਮੇਸ਼ਰ ਜੀ ਜੋ ਸੌ ਨਹੀਂ ਪਾਉਂਦੇ ਖੁਦਾਵੰਦ ਜੀ, ਜਿਨ੍ਹਾਂ ਦੀ ਨੀਂਦ ਨੂੰ ਪ੍ਰਭੂ ਜੀ ਵੈਰੀ ਡਿਸਟਰਬ ਕਰਦਾ ਹੈ ਖੁਦਾਵੰਦ ਜੀ, ਅੱਜ ਉਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਸਮਰਥੀ ਹੱਥਾਂ 'ਚ ਸੌਂਪਦੇ ਹਾਂ ਮੇਰੇ ਮਹਾਨ ਖੁਦਾ। ਅੱਜ ਉਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਤੁਸੀਂ ਆਪਣੀ ਹੱਥਾਂ 'ਚ ਲੈ ਲਓ ਮੇਰੇ ਮਹਾਨ ਖੁਦਾ, ਆਪਣੇ ਪਵਿੱਤਰ ਲਹੂ 'ਚ ਕਵਰ ਕਰੋ ਪਰਮੇਸ਼ਰ ਜੀ। ਅੱਜ ਸਾਰੇ ਹੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੀ ਸੱਚੀ ਸ਼ਾਂਤੀ ਨੂੰ ਪਾਉਣ ਖੁਦਾਵੰਦ ਜੀ, ਸੱਚੇ ਛੁਟਕਾਰੇ ਨੂੰ ਪਰਮੇਸ਼ਰ ਜੀ, ਉਹ ਸੱਚੀ ਆਜ਼ਾਦੀ ਨੂੰ ਪਾ ਲੈਣ ਖੁਦਾਵੰਦ ਜੀ, ਜਿਨ੍ਹਾਂ ਦੀ ਤਲਾਸ਼ ਦੇ ਵਿੱਚ ਪਰਮੇਸ਼ਰ ਜੀ ਉਹ ਬਹੁਤ ਲੰਬੇ ਸਮੇਂ ਤੋਂ ਖੁਦਾਵੰਦ ਜੀ ਤੁਹਾਡੇ ਅੱਗੇ ਪ੍ਰਾਰਥਨਾ ਕਰ ਰਿਹਾ ਖੁਦਾਵੰਦ ਜੀ, ਅੱਜ ਉਹਨਾਂ ਨੂੰ ਸਾਰੀਆਂ ਹੀ ਪਰਮੇਸ਼ਰ ਜੀ ਪ੍ਰਾਰਥਨਾਵਾਂ ਦਾ ਉੱਤਰ ਮਿਲੇ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਬਹੁਤ ਸਾਰੇ ਭੈਣ ਭਰਾ ਖੁਦਾਵੰਦ ਜੀ ਜਿਨ੍ਹਾਂ ਨੂੰ ਬੁਰੇ ਸੁਪਨੇ ਆਉਂਦੇ ਪਰਮੇਸ਼ਰ ਜੀ, ਜੋ ਵੈਰੀ ਉਹਨਾਂ ਨੂੰ ਸੁਪਨਿਆਂ ਦੇ ਰਾਹੀਂ ਤੰਗ ਪਰੇਸ਼ਾਨ ਕਰ ਰਿਹਾ ਮੇਰੇ ਮਹਾਨ ਖੁਦਾ, ਅੱਜ ਹਰ ਇੱਕ ਸੁਪਨਾ, ਹਰ ਇੱਕ ਨੈਗੇਟਿਵ ਸੁਪਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰ ਦਿੰਦੇ ਹਾਂ ਪ੍ਰਭੂ ਜੀ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਬਹੁਤ ਲੰਮੇ ਸਮੇਂ ਤੋਂ ਅਲਰਜੀ ਦੇ ਰੋਗ ਨੇ ਪਰਮੇਸ਼ਰ ਜੀ, ਅੱਜ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਅੱਜ ਹਰ ਇੱਕ ਅਲਰਜੀ ਦਾ ਰੋਗ ਪਰਮੇਸ਼ਰ ਜੀ ਇਹਨਾਂ ਨੂੰ ਛੱਡ ਕੇ ਚਲਿਆ ਜਾਵੇ ਖੁਦਾਵੰਦ ਜੀ। ਤੁਹਾਡਾ ਪਵਿੱਤਰ ਲਹੂ ਖੁਦਾਵੰਦ ਜੀ ਅੱਜ ਇਹਨਾਂ ਦੇ ਉੱਪਰ ਅਪਲਾਈ ਕਰਦੇ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਦੇ ਘਰਾਂ ਦੇ ਉੱਪਰ ਪਰਮੇਸ਼ਰ ਜੀ, ਇਹਨਾਂ ਦੇ ਬੱਚਿਆਂ ਦੇ ਉੱਪਰ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਨੂੰ, ਹਰ ਇੱਕ ਬੱਚੇ ਨੂੰ, ਹਰ ਇੱਕ ਬਜ਼ੁਰਗ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਵਿੱਤਰ ਹੱਥਾਂ 'ਚ ਸੰਭਾਲੋ ਮੇਰੇ ਮਹਾਨ ਖੁਦਾ। ਜਿੱਦਾਂ ਤੁਸੀਂ ਦਿਨ ਭਰ ਦੇ ਵਿੱਚ ਪਰਮੇਸ਼ਰ ਜੀ ਸਾਰੇ ਹੀ ਭੈਣਾਂ ਭਰਾਵਾਂ ਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ, ਰਾਤ ਦੇ ਸਮੇਂ ਦੇ ਵਿੱਚ ਵੀ ਪਰਮੇਸ਼ਰ ਜੀ ਤੁਸੀਂ ਸਾਰੇ ਹੀ ਭੈਣਾਂ ਭਰਾਵਾਂ ਨੂੰ, ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਜਿਹੜੇ ਭਰਾ ਪਰਮੇਸ਼ਰ ਜੀ ਰਾਤ ਦੇ ਸਮੇਂ ਨਾਈਟ ਸ਼ਿਫਟ 'ਤੇ ਨੇ ਖੁਦਾਵੰਦ ਜੀ, ਜੋ ਨਾਈਟ ਡਿਊਟੀ ਕਰਦੇ ਨੇ ਪਰਮੇਸ਼ਰ ਜੀ, ਪ੍ਰਭੂ ਜੀ ਉਹਨਾਂ ਦੀ ਨਾਈਟ ਸ਼ਿਫਟ ਵਾਲੀ ਜਗ੍ਹਾ ਪਰਮੇਸ਼ਰ ਜੀ ਆਪਣੇ ਸਵਰਗੀ ਦੂਤਾਂ ਦੀ ਵਾੜ ਲਾਉਣਾ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤ ਪਰਮੇਸ਼ਰ ਜੀ ਉਹਨਾਂ ਦੀ ਰਾਖੀ ਕਰਨ ਖੁਦਾਵੰਦ ਜੀ, ਔਰ ਪ੍ਰਭੂ ਜੀ ਉਹ ਆਪਣੇ ਕੰਮ ਨੂੰ ਪ੍ਰਭੂ ਜੀ ਤੁਹਾਡੀ ਮਹਿਮਾ ਸਮਝ ਕੇ ਕਰਨ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਜਿਹੜੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਨੇ ਖੁਦਾਵੰਦ ਜੀ, ਉਹਨਾਂ ਦੇ ਲਈ ਵੀ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਤੁਸੀਂ ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਜਦ ਜਦ ਵੀ ਪਰਮੇਸ਼ਰ ਜੀ ਤੁਹਾਡੇ ਬੱਚੇ ਖੁਦਾਵੰਦ ਜੀ ਤੁਹਾਡੀ ਵਚਨ ਪ੍ਰਾਰਥਨਾ ਨੂੰ ਸੁਣਨ ਪਰਮੇਸ਼ਰ ਜੀ ਉਹਨਾਂ ਨੂੰ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਜਿਨ੍ਹਾਂ ਭੈਣਾਂ ਭਾਈਆਂ ਤੱਕ ਪਰਮੇਸ਼ਰ ਜੀ ਅੱਜ ਦਾ ਇਹ ਵਚਨ ਪਹੁੰਚਿਆ ਹੈ, ਪ੍ਰਾਰਥਨਾ ਪਹੁੰਚੀ ਹੈ ਖੁਦਾ, ਉਹਨਾਂ ਭੈਣਾਂ ਭਾਈਆਂ ਨੂੰ ਪਰਮੇਸ਼ਰ ਜੀ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਹੋਣ ਦੇਣਾ ਪਰਮੇਸ਼ਰ ਜੀ।
ਜੋ ਤੁਹਾਡੇ ਵਚਨ 'ਤੇ ਭਰੋਸਾ ਰੱਖਦੇ, ਤੁਹਾਡੇ 'ਤੇ ਭਰੋਸਾ ਰੱਖਦੇ ਖੁਦਾਵੰਦ ਜੀ, ਉਹਨਾਂ ਨੂੰ ਕਦੇ ਵੀ ਸ਼ਰਮਿੰਦਾ ਨਾ ਹੋਣ ਦੇਣਾ। ਮੇਰੇ ਮਹਾਨ ਖੁਦਾ, ਦਇਆ ਕਰਨਾ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਵਿਸ਼ਵਾਸ ਕਰਦੇ ਤੁਸੀਂ ਸਾਡੀਆਂ ਸਾਰੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਿਆ ਖੁਦਾਵੰਦ ਜੀ। ਅਸੀਂ ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਔਰ ਪ੍ਰਭੂ ਜੀ ਸਵਰਗ ਰਾਜ ਤੋਂ ਗੂੜੀ ਮਿੱਠੀ ਨੀਂਦ ਨੂੰ ਮੰਗਦੇ ਹਾਂ ਔਰ ਪ੍ਰਭੂ ਜੀ ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।